ਸ਼ਟਰ ਹੀ ਜਿਹੜਾ ਪਾੜ ਦਿੱਤਾ ਚੋਰਾਂ ਵੱਲੋਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਦਿਖਾ ਦਈਏ ਉਹ ਦੇਖ ਸਕਦੇ ਜਿੱਥੇ ਕਿ ਚੋ.ਰਾਂ ਵੱਲੋਂ ਜੋ ਕਿ ਰਾਤ ਨੂੰ ਜੋ ਕਿ ਸ਼ਟਰ ਦੁਕਾਨ ਦਾ ਪਾੜਿਆ ਗਿਆ, ਦੇਖ ਸਕਦੇ ਹੋ ਬਿਲਕੁਲ।
ਆਹ ਦੇਖੋ ਜੀ, ਚੋਰਾਂ ਵੱਲੋਂ ਜਿਹੜੀ ਚੋਰੀ ਨੂੰ ਅੰਜਾਮ ਦਿੱਤਾ ਤੇ ਦੁਕਾਨ ਤੇ ਜਿਹੜਾ ਸ਼ਟਰ ਲੱਗਾ ਹੋਇਆ ਸੀ ਤੇ ਜਿਹੜਾ ਸ਼ਟਰ ਹੀ ਜਿਹੜਾ ਪਾੜ ਦਿੱਤਾ ਤੇ ਦੁਕਾਨਦਾਰ ਜਿਹੜੇ ਖੜੇ ਆ ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਗੱਲਬਾਤ ਹੋਈ ਹੈ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਨ ਚੱਡਾ ਜੀ।
ਸਰ, ਕੀ ਗੱਲਬਾਤ ਹੋਈ ਹੈ?
ਕੋਲ ਚੱਕਿਆ ਨਹੀਂ ਜਾਂਦਾ, ਮੈਂ ਤਾਂ ਕਿਸੇ ਨੂੰ ਬੁਲਾ ਕੇ ਸਵੇਰੇ ਚੁਕਾਨਾ ਸ਼ਟਰ, ਭਾਈ ਮੇਰਾ ਸ਼ਟਰ ਚੱਕ ਦੀ।
ਤੁਹਾਡੇ ਗੱਲ ਕਰ ਰਿਹਾ
ਕਿੰਨੇ ਵਜੇ ਉਹਨਾਂ ਨੇ ਤੁਹਾਨੂੰ ਮਤਲਬ ਕਾਲ ਕੀਤੀ ਸੀ?
ਮੈਨੂੰ ਸਵੇਰੇ ਉਹੀ 5:45 ਵਜੇ, 5:45 ਵਜੇ।
ਅੱਛਾ, 5:45 ਵਜੇ ਫੋਨ ਕੀਤਾ ਸੀ।
ਹਾਂਜੀ।
ਤੇ ਤੁਸੀਂ ਕਿੰਨੇ ਵਜੇ ਨਾਲ ਹੀ ਦੁਕਾਨ ਤੇ ਪਹੁੰਚੇ?
ਅੰਦਰ ਕੀ ਦੇ ਜਾਂਦੇ ਵੀ ਹੋ?
ਮੈਂ 6:05 ਤੇ ਦੁਕਾਨ ਤੇ ਆ ਗਿਆ ਜੀ। ਮੇਰੇ ਘਰ ਗ੍ਰੀਨ ਮਾਲ ਟਾਊਨ ਹੈ, ਬੈਂਕਿੰਗ ਲਈ ਮੈਂ ਉੱਥੇ ਰਹਿਣਾ ਤੇ ਉੱਥੋਂ ਮੈਨੂੰ 20 ਕੁ ਮਿੰਟ ਲੱਗੇ, 15-20 ਮਿੰਟ ਤੇ ਮੈਂ ਆ ਗਿਆ।
ਹੂੰ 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 ਤੇ ਆ ਕੇ ਦੇਖਿਆ ਤੇ ਕੀ ਕੀ ਹੋਇਆ ਸੀਗਾ?
ਤੇ ਮੈਂ ਦੇਖਿਆ ਮੇਰੇ ਸ਼ਟਰ ਬਾਹਰ ਨੂੰ ਸੀਗਾ ਤੇ ਥੋੜੇ ਬਹੁਤੇ ਪੈਸੇ ਵੀ ਖਿਲਰੇ ਪਏ ਸੀ, 50-50 ਦੇ ਨੋਟ ਥੱਲੇ ਖਿਲਰੇ।
ਹੂੰ
ਉੱਤੋਂ ਨਾ ਕੋਈ ਕਿਰਾਏਦਾਰ ਰਹਿੰਦਾ ਵਾ, ਉਹਨੇ ਆਵਾਜ਼ ਮਾਰੀ, ਕਹਿੰਦੀ ਕੌਣ ਹੈ?
ਹੂੰ
ਉਹਦੇ ਕਰਕੇ ਮੇਰੀ ਦੁਕਾਨ ਦਾ ਹੀ ਬਚਾਅ ਹੋ ਗਿਆ, ਨਹੀਂ ਤਾਂ ਉਹਨੇ ਸਾਰਾ ਸਮਾਨ ਹੀ ਲੈ ਜਾਣਾ ਸੀ।
ਹੂੰ ਅੱਛਾ।
ਤੇ ਜਿੱਦਾਂ ਤੁਸੀਂ ਕਹਿ ਰਹੇ ਕਿ ਸ਼ਟਰ ਜਿਹੜਾ ਬਾਹਰੋਂ ਪੱਟਿਆ ਹੋਇਆ ਸੀ ਏਦਾਂ, ਤੇ ਆਵਾਜ਼ ਨਹੀਂ ਆਈ ਉਸ ਵੇਲੇ ਪੱਟਦੇ ਤੇ ਆਵਾਜ਼ ਆਂਦੀ ਹੈ?
ਹਾਂਜੀ, ਕੁੱਤੇ ਬੜੇ ਭੌਂਕੇ, ਆਵਾਜ਼ ਆਈ ਉਹਨਾਂ, ਤਾਂ ਹੀ ਤਾਂ ਉਹ ਕਿਰਾਏਦਾਰ ਆਏ 1:30 ਵਜੇ, ਉਹਨਾਂ ਨੇ ਉਹਨੂੰ ਉੱਪਰੋਂ ਦੇਖਿਆ, ਕਹਿੰਦੇ ਕੌਣ ਆ, ਨਾਲ ਹੀ ਉਹ ਦੌੜ ਗਏ।
ਹੂੰ
ਹੂੰ ਹੂੰ
ਫਿਰ ਜਦੋਂ ਫੁਟੇਜ ਆਈ ਆ, ਦੋ ਬੰਦੇ ਸੀਗੇ ਜਿਨ੍ਹਾਂ ਨੇ ਕਾਰਵਾਈ ਕੀਤੀ। ਉਸ ਤੋਂ ਬਾਅਦ ਦੋ ਮੋਟਰਸਾਈਕਲ ਪਿੱਛੋਂ ਹੋਰ ਗਏ ਆ।
ਹੂੰ
ਇਹਦਾ ਮਤਲਬ ਉਹ ਪੂਰੀ ਵਾਰਦਾਤ ਕਰਨ ਆਏ ਸੀਗੇ, ਪੂਰਾ ਮੋਟੀ ਵਾਰਦਾਤ ਕਰਨ ਆਏ ਸੀਗੇ,
ਹੂੰ
ਹੂੰ ਹੂੰ
ਕਿਉਂਕਿ ਉਹਨਾਂ ਨੇ ਬਾਜ਼ਾਰ 'ਚ ਹੋਰ ਵੀ ਕਈਆਂ ਦੁਕਾਨਾਂ ਦੇ ਫੁਟੇਜ ਬੰਦੇ ਦੇ।
ਸੀਸੀਟੀਵੀ ਆਈ ਹੈ?
ਹਾਂ, ਸਪਲੈਂਡਰ ਮੋਟਰਸਾਈਕਲ ਤੇ ਆਏ।
ਤੇ ਉਹਨਾਂ ਨੇ ਦੱਸਿਆ ਟੋਟਲ ਕਿੰਨੇ ਜਾਣੇ ਸੀਗੇ ਕਿਰਾਏਦਾਰਾਂ ਨੇ?
ਨਹੀਂ, ਦੋ ਬੰਦੇ ਸੀਗੇ। ਹਾਂ, ਦੋ ਬੰਦੇ ਦੇਖੇ ਉਹਨਾਂ ਨੇ।
ਅੱਛਾ, ਦੋ ਬੰਦੇ ਉਹਨਾਂ ਨੇ ਵੀ ਦੇਖੇ।
ਉਹਨਾਂ ਨੇ ਦੋ ਬੰਦੇ ਦੇਖੇ, ਉਹ ਕਹਿੰਦੇ ਥੱਲੇ ਤਾਂ ਨਹੀਂ ਆਏ, ਕਹਿੰਦੇ ਹੱਥ 'ਚ ਕੋਈ ਹਥਿਆਰ ਨਾ, ਸਾਡੇ ਹਥਿਆਰ ਨਾ ਮਾਰ ਦੇਣ,
ਹੂੰ
ਹੂੰ
ਹੂੰ ਹੂੰ ਹੂੰ ਅੱਛਾ, ਡਰਦੇ ਮਾਰੇ ਨਹੀਂ ਆਏ।
ਇਸ ਕਰਕੇ ਥੱਲੇ ਨਹੀਂ ਆਏ। ਉਹਨਾਂ ਕੋਲ ਮੇਰਾ ਨੰਬਰ ਨਹੀਂ ਸੀ ਨਾ, ਮੈਨੂੰ ਉਹਨੂੰ ਫੋਨ ਕਰ ਦੇਣਾ ਸੀ।
ਤੇ ਸਰ, ਕਿੱਦਾਂ ਦੇਖਦੇ ਆ ਆਪਾਂ ਕਿ ਦੁਕਾਨਦਾਰੀ ਕਰ ਰਹੇ ਆ
ਓਕੇ।
ਭਾਜੀ ਦੁਕਾਨਦਾਰੀ ਰਿਹਾ ਹੀ ਕੁਛ ਨਹੀਂ ਸਮਝ ਹੈ ਹੀ, ਬਹੁਤ ਔਖਾ, ਬਹੁਤ ਔਖਾ।
ਤੇ ਕੰਮ ਕਰਨਾ ਔਖਾ ਹੋ ਗਿਆ ਭਾਜੀ ਹੁਣ ਫਿਰ,
ਮੈਂ ਕੀ ਕਰ ਸਕਦੇ ਹਾਂ ਅਸੀਂ, ਸ਼ਰੀਫਾਂ ਵਾਸਤੇ ਪੁਲਿਸ ਰਹਿ ਗਈ।
15-20 ਹਜ਼ਾਰ ਬੰਦਾ ਦਿਹਾੜੀ ਨਹੀਂ ਪਾਉਂਦਾ ਜਿੰਨੇ ਉਹ ਲੁੱਟ ਕੇ ਲੈ ਗਏ।
ਹਾਂ, ਮੈਂ ਕਿਹਾ ਪੁੱਛ ਕੁਛ ਨਾ ਯਾਰ, ਮੈਂ ਤਾਂ
ਕਿਉਂਕਿ ਉੱਤੇ ਇੰਨੀ ਗਰਮੀ ਪੈ ਰਹੀ ਹੈ, ਮਾਹੌਲ ਹੈ ਨਹੀਂ, ਕਾਰੋਬਾਰ ਹੈ ਨਹੀਂ ਹੈ ਤੇ ਚੋਰਾਂ ਵੱਲੋਂ ਤੇ ਇਦਾਂ।
ਕਾਰੋਬਾਰ ਦਾ ਬੁਰਾ ਹਾਲ ਹੈ, ਬਸ ਪੁੱਛਿਆ ਕੁਛ ਨਾ ਜੀ, ਬਹੁਤ ਬਹੁਤ ਪਰੇਸ਼ਾਨ ਹੋ ਗਏ।
ਹੂੰ ਟੋਟਲ ਕਿਹੜੀ 10-10 ਦੀ ਸੀਗੀ, 50-50 ਦੀ ਪਰਚੀਆਂ ਕਿਹੜੀਆਂ ਸੀਗੀਆਂ?
10-10 ਦੀਆਂ, 20-20 ਦੇ ਨਵੇਂ ਨੋਟ, 50-50 ਦੇ ਨਵੇਂ ਨੋਟ, ਬਸ ਆਹੀ ਸੀਗੇ। 14-15 ਹਜ਼ਾਰ ਰੁਪਏ ਸੀ, 15,000 ਰੁਪਏ ਤਾਂ 100% ਸੀਗਾ ਹੀ।
ਹੂੰ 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 ਬਸ ਆਹੀ ਸੀਗਾ, ਉਹੀ ਲੈ ਕੇ ਲੁੱਟ ਕੇ
ਹੂੰ
ਬਸ ਆਹੀ ਸੀਗਾ ਜੀ।
ਹਨਾ।
ਬਾਕੀ ਮਹਾਰਾਜ।
ਵੀਡੀਓ ਕੋਈ ਹੈਗੀ ਸਾਹਮਣੇ? ਵੀਡੀਓ ਦਿਖਾਈਓ, ਵੀਡੀਓ ਮਾੜੀ ਜੀ।
ਹਾਂਜੀ, ਵੀਡੀਓ ਹੈਗੀ ਮੇਰੇ ਕੋਲ। ਹਾਂਜੀ।
ਬਾਹਰ ਨੂੰ ਆ ਜਾਓ ਯਾਰ, ਨੈਟਵਰਕ ਨਹੀਂ ਚੱਲਦਾ, ਕੋਈ ਗੱਲ ਨਹੀਂ ਸਮਝਦੇ ਯਾਰ।
ਉਹ ਅਗਲਾ ਨਹੀਂ ਆਂਦਾ, ਹੁਣ ਖਿੱਚ ਕੇ ਲਿਆਵਾਂਗੇ, ਨਹੀਂ ਆਉਂਦੇ।
ਸਰ, ਬਾਹਰ ਆ ਜਾਓ ਮਾੜਾ ਜਿਹਾ, ਬਾਹਰ ਆ ਜਾਓ ਮਾੜਾ, ਹੋਰ ਵੀ ਬਾਈਟ ਕਰ ਲਾਂਗੇ। ਆਜੋ ਆਜੋ, ਬਾਹਰ ਆ ਜਾਓ, ਥੱਲੇ ਆ ਜਾਓ, ਥੱਲੇ ਆ ਜਾਓ ਸਰ, ਥੱਲੇ ਆ ਜਾਓ, ਕਿਉਂਕਿ ਉੱਪਰ ਨੈਟਵਰਕ ਹੀ ਨਹੀਂ ਆ ਰਹੇ।
ਜਾ ਰਹੀਆਂ ਨੇ ਪੈਰੋਂ ਬਾਜ਼ਾਰ ਦੀਆਂ ਤੁਹਾਨੂੰ ਮੈਂ ਤਸਵੀਰਾਂ ਦਿਖਾਉਣਾ ਜਿੱਥੇ ਕਿ ਤੁਹਾਨੂੰ ਦਿਖਾ ਦਈਏ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਦੋ ਬੰਦੇ ਆ ਜਿਹੜੇ ਚੋਰ ਆ, ਸ਼ਟਰ ਚੱਕਦੇ ਹੋਏ ਦਿਖਾਈ ਦੇ ਰਿਹਾ। ਸੀਸੀਟੀਵੀ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਜਿਹੜਾ ਸ਼ਟਰ ਚੱਕ ਰਿਹਾ ਤੇ ਦੱਸ ਦੇ ਕਿ ਇਹਨਾਂ ਨੇ ਸ਼ਟਰ ਇੱਕਦਮ ਬਾਹਰ ਨੂੰ ਖਿੱਚਿਆ ਤੇ ਨਾਲ ਹੀ ਸ਼ਟਰ।
ਇਹ ਬੰਦੇ ਆਏ ਜੀ, ਇਹ ਬੰਦੇ ਆਏ, ਇਹਦੇ ਫੋਟੋ ਨਜ਼ਰ ਆਉਂਦੀ ਇੱਥੇ ਜੀ।
ਆਹ ਬੰਦੇ ਜੇ ਭਾਈ, ਸਾਡੇ ਸ਼ਟਰ ਨੂੰ ਵੀ ਹੱਥ ਪਾਇਆ।
ਇਹ ਤੁਹਾਡੇ ਸ਼ਟਰ ਦੀ ਹੈ?
ਹਾਂਜੀ, ਆਹ ਸਾਡੇ ਸ਼ਟਰ ਦੀ।
ਹਾਂਜੀ ਹਾਂਜੀ।
ਨੈਟ ਨਹੀਂ ਹੋਣਾ।
ਹੈਲੋ ਭਾਈ, ਕਰਦਾ ਮੈਂ, ਮੀਡੀਆ ਵਾਲੇ ਆਏ, ਮੈਂ 10 ਮਿੰਟ 'ਚ ਕਰਦਾ ਫੋਨ।
ਇਹ ਬੰਦੇ ਆ ਜੀ।
ਆ ਬੰਦੇ ਨੇ।
ਇਹ ਆ ਰੱਖੋ, ਸ਼ਟਰ ਨੂੰ ਹੱਥ ਪਾਓ।
ਇਹ ਦੇਖੋ ਕਿ ਦੇਖਦੇ ਪਏ, ਕੈਮਰਾ ਹੈਗਾ।
ਦੇਖੋ, ਪੂਰੀ ਫੇਸ ਕਵਰ ਨਹੀਂ ਹੈ, ਕੋਈ ਡਰ ਨਹੀਂ ਹੈ, ਕੋਈ ਪ੍ਰਸ਼ਾਸਨ ਦਾ ਕੋਈ ਡਰ ਨਹੀਂ। ਜਨਾਬ ਜੀ, ਕਿੱਦਾਂ ਦੇਖਦੇ ਆ ਜੀ, ਕਿੱਦਾਂ ਕੰਮਕਾਰ ਕਰਾਂਗੇ ਜੇ ਇਦਾਂ ਸ਼ਰੇਆਮ ਜਿਹੜੀਆਂ ਚੋਰੀਆਂ ਹੋਣਗੀਆਂ?
ਇਹ ਇਸ ਤਰ੍ਹਾਂ ਹੀ ਦੇਖ ਲਓ, ਲਾਪਰਵਾਹੀ ਆ।
ਇਹਨੇ ਦੁਕਾਨ ਆਈ ਵਾਲੀ।
ਇਹ ਤੁਹਾਡੀ ਦੁਕਾਨ ਵੱਲ ਰੋਣ ਮਾਰਦਾ ਪਿਆ ਬਾਰ-ਬਾਰ।
ਹਾਂਜੀ, ਆ ਸ਼ਟਰ ਨੂੰ ਹੱਥ ਪਾਊਗਾ ਭਾਈ ਹੁਣ।
ਹੁਣੇ ਸ਼ਟਰ ਨੂੰ ਪਾਊਗਾ।
ਇਹ ਕੈਮਰਾ ਦੇਖਣ ਦੇ ਨਾ ਭਾਈ ਸਾਡੇ ਲੱਗਾ।
ਆਹ ਦੇਖੋ।
ਸ਼ਰੇਆਮ ਹੀ ਆ ਦੇਖੋ।
ਆਹ ਦੇਖੋ, ਇਹ ਆਇਆ।
ਆਹ ਹੱਥ ਮਾਰ ਕੇ ਆ ਲੋ ਜੀ, ਆਹ ਚੱਕਿਆ ਨਹੀਂ ਗਿਆ ਦੇਖੋ। ਦੋ ਤਿੰਨ ਦੁਕਾਨਾਂ ਤੇ ਇਹਨਾਂ ਨੇ ਇਦਾਂ ਕੰਮ ਕੀਤਾ ਜੀ ਬਾਜ਼ਾਰ ਦੇ।
ਇਹਨਾਂ ਕੋਲ ਸਮਾਨ ਹੈ ਨਹੀਂ ਸੀ।
ਸਮਾਨ ਹੈ ਨਹੀਂ।
ਦੇਖੋ, ਹੱਥਾਂ ਨਾਲ ਹੀ ਭਾਜੀ, ਹੱਥਾਂ ਨਾਲ ਹੀ ਜਿਹੜੇ ਸ਼ਟਰ ਵਿੰਗੇ ਕਰ ਰਹੇ, ਟੇਢੇ ਕਰ ਰਹੇ ਜੀ।
ਬਾਜ਼ਾਰ ਦੇ ਉਹਨਾਂ ਨੇ ਕੰਮ ਕਰ ਰਹੇ।
ਦੂਜੀ ਦੁਕਾਨ ਨੂੰ ਜਿਹੜਾ ਖੋਲ
ਨਜ਼ਰ ਆ ਰਹੇ ਸੀਸੀਟੀਵੀ ਵੀਡੀਓ ਤੁਹਾਨੂੰ ਦਿਖਾਈ ਜਾ ਰਹੀ ਹੈ।
ਬਲਕਿ ਟਰਾਈਆਂ ਕਰ ਰਹੇ ਸੀ ਹਰ ਸ਼ਟਰ ਦੇ ਕਿ ਜਿਹੜਾ ਖੁੱਲ ਜਾਵੇ ਤੇ ਉਹਦੇ ਅੰਦਰ ਵੜ ਜਾਈਏ ਹਨਾ।
ਇਹ ਜੋ ਜਿੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਦੇ ਨਾਲ ਦੀਆਂ ਦੁਕਾਨਾਂ ਦੇ ਵੀ ਜੋ ਸ਼ਟਰ ਨੂੰ ਜੋ ਕਿ ਕਾਰਵਾਈ ਕਰਦੇ ਨਜ਼ਰ ਆ ਰਹੇ ਨੇ।
ਇਹ ਤਾਂ ਬਾਜ਼ਾਰ ਨੂੰ ਖਿੱਚਣ ਆਏ ਸੀ ਸਾਰੇ।
ਆਹ ਦੇਖੋ, ਇਹ ਖੁੱਲ ਜਾਂਦਾ ਜੀ।
ਇਹ ਉਹਨਾਂ ਦੀ ਦੁਕਾਨ ਦਾ ਨਾ?
ਹਾਂਜੀ, ਇਹ ਉਹਨਾਂ ਦੀ ਦੁਕਾਨ।
ਆ ਬਿਲਕੁਲ ਦੇਖ ਸਕਦੇ ਹੋ, ਜਿਹੜਾ ਟਾਈਮ ਵੀ ਉੱਪਰ ਆ ਰਿਹਾ ਤੇ ਆ ਦੇਖੋ ਜੀ, ਪਹਿਲੇ ਤੇ ਦੂਜੇ ਸ਼ਟਰ ਦੇਖਦੇ ਆ, ਫਿਰ ਨਹੀਂ ਖੁੱਲਦਾ ਤੇ ਫਿਰ ਨਾਲੇ ਅਗਲਾ ਸ਼ਟਰ ਦੇਖਦੇ ਆ, ਨਾਲੇ ਪੱਟਿਆ ਜਾਂਦਾ ਤੇ ਅੰਦਰ ਵੜ ਗਏ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕੈਸ਼ ਰੱਖਿਆ ਹੁੰਦਾ, ਉਹ ਕੈਸ਼ 15,000 ਰੁਪਏ ਕੈਸ਼ ਦੱਸਿਆ ਜਾ ਰਿਹਾ ਦੁਕਾਨਦਾਰ ਵੱਲੋਂ ਕਿ ਮੇਰਾ 15,000 ਰੁਪਏ ਜਿਹੜਾ ਕੈਸ਼ ਸੀ ਜਿਹੜਾ ਲੈ ਕੇ ਚੋਰ ਇੱਥੋਂ ਰਫੂ ਚੱਕਰ ਹੋ ਗਿਆ। ਤੇ ਦੇਖ ਸਕਦੇ ਹੋ ਬੇਖੌਫ ਹੋ ਕੇ ਰਾਤ ਨੂੰ ਜੋ ਆਪਾਂ ਸੌਂਦੇ ਆ ਤੇ ਚੋਰ ਜਿਹੜੇ ਸ਼ਰੇਆਮ ਜਿਹੜੀਆਂ ਚੋਰੀਆਂ ਕਰਦੇ, ਦੇਰ ਰਾਤ ਸਾਡੀਆਂ ਦੁਕਾਨਾਂ ਦੇ ਅੰਦਰ ਵੜਦੇ ਆ।
ਮੇਰੇ ਸਾਈਡ ਲੋਕ ਨਹੀਂ ਆਪ।
ਜੀਓ ਦਾ ਨੈਟਵਰਕ ਨਹੀਂ ਹੈਗਾ।
ਜੀਓ ਦਾ ਨੈਟਵਰਕ ਨਹੀਂ ਹੈਗਾ।
ਹੈਗਾ।
ਮੇਰਾ ਸੈਂਟਰ ਲੋਕ ਨਹੀਂ ਸੀ, ਮੇਰੇ ਚੱਕੇ ਆਣਾ ਸੀ, ਮੇਰੇ ਵਾਲਾ ਆ ਜਾਂਦੇ।
ਇਹ ਵਿੱਚ ਅੰਦਰ ਵੜ ਗਏ ਜੀ ਉਹਦੇ।
ਇਹ ਅੰਦਰ ਵੜੇ ਉਹਨਾਂ ਦੀ ਦੁਕਾਨ। ਇੱਕ ਭਾਜੀ ਇਹਨਾਂ ਦੇ ਵੀ ਵੜੇ ਆ, ਇਹਨਾਂ ਦੀ ਦੁਕਾਨ।
ਕਿੰਨਾਂ ਦੀ ਦੁਕਾਨ ਤੇ ਵੜੇ ਆ? ਸਰਦਾਰ ਜੀ, ਕਿੱਦਾਂ ਕਰਾਂਗੇ ਆਪਾਂ ਕੰਮਕਾਰ ਜੀ? ਆਪਾਂ ਕਿੱਦਾਂ ਕਰਾਂਗੇ ਕੰਮਕਾਰ ਜੇ ਇਦਾਂ ਦਾ ਮਾਹੌਲ ਰਿਹਾ ਤੇ ਜੇ?
ਮਾਹੌਲ ਜੋ ਚੱਲ ਰਿਹਾ।
ਮਾਹੌਲ ਬਹੁਤ ਖਰਾਬ ਹੈ। ਬਾਜ਼ਾਰ 'ਚ ਗਾਹਕ ਅੱਗੇ ਨਿਗਾ ਇਹਨਾਂ ਵਾਰਦਾਤਾਂ ਕਰਕੇ ਗਾਹਕ ਹੋਰ ਕੱਢੀ ਜਾਣਾ, ਦੁਕਾਨਦਾਰ ਦਾ ਹੌਸਲਾ ਟੁੱਟ ਚੁੱਕਾ ਹੈ ਬਿਲਕੁਲ ਹੀ।
ਬਾਕੀ ਡਰ ਆ ਜਾਂਦਾ ਜੀ।
ਬਿਲਕੁਲ ਡਰ ਹੈਗਾ ਜੀ। ਅਗਲਾ ਰਾਤੀ ਸੋ ਕੇ ਆਰਾਮ ਨਾਲ ਸੌਂਦਾ ਹੈ, ਪਰ ਸਵੇਰੇ ਆ ਕੇ ਜਦੋਂ ਕਾਂਡ ਦੇ ਨੂੰ ਖਬਰ ਮਿਲਦੀ ਹੈ, ਦੁਕਾਨਦਾਰ ਡਰਿਆ ਮਹਿਸੂਸ ਕਰਦਾ ਆਪਣੇ ਆਪ ਨੂੰ।
ਬਿਲਕੁਲ ਦੇਖ ਸਕਦੇ ਹੋ ਪੂਰੀ ਮਾਰਕੀਟ।
ਸਾਡੇ ਬਾਜ਼ਾਰ ਦੇ ਵਿੱਚ ਕੋਈ ਪੁਲਿਸ ਦੀ ਗਸ਼ਤ ਨਹੀਂ ਹੈਗੀ। 3 ਨੰਬਰ ਵਾਲੇ ਕਹਿੰਦੇ 2 ਨੰਬਰ ਦਾ ਕੰਮ ਹੈ, 2 ਨੰਬਰ ਵਾਲੇ ਕਹਿੰਦੇ 3 ਨੰਬਰ ਦਾ ਕੰਮ ਹੈ।
ਬਲਕਿ ਏਰੀਆ ਦੇਖਦੇ ਆ ਬਸ ਫਿਰ।
ਜਦੋਂ ਦੁੱਗਲ ਚਾਂਪ ਦੇ ਕਾਂਡ ਆਇਆ ਸੀ ਪਿੱਛੇ, ਉਦੋਂ ਡੀਐਸਪੀ ਡੀਸੀਪੀ ਸਾਹਿਬ ਦਾ ਬਿਆਨ ਸੀਗਾ ਰੇਟ ਡੋਗਰਾ ਇਹਦਾ ਕਿ ਹੱਦਬੰਦੀ ਕੋਈ ਗਿਣੀ ਨਹੀਂ ਜਾਏਗੀ, ਲੋਕਾਂ ਨੂੰ ਸਾਹ ਮਿਲੇਗਾ। ਪਰ ਪੁਲਿਸ ਜਿਹੜੀ ਆਈ, ਉਹ ਕਹਿੰਦੇ 3 ਨੰਬਰ ਦਾ ਕੰਮ ਹੈ, 3 ਵਾਲੀ ਕਹਿੰਦੇ 2 ਦਾ ਕੰਮ ਹੈ। ਹੁਣ ਤਾਂ ਕੋਈ ਪੁਲਿਸ ਵਾਲਾ ਮਹਿਕਮਾ ਬੰਦਾ ਦੁਬਾਰਾ ਨਹੀਂ ਆਇਆ ਜੀ।
ਤੇ ਭਾਜੀ, ਫਿਰ ਇਦਾਂ ਹੀ ਹਾਲਾਤ ਰਹਿ ਗਏ ਕਿ ਪੁਲਿਸ ਦਾ ਕੰਮ ਸਾਨੂੰ ਆਪ ਕਰਨਾ ਪੈਣਾ।
ਬਿਲਕੁਲ ਕਰਾਂਗੇ ਜੀ।
ਦੁਕਾਨਾਂ ਸੇਫ, ਦੁਕਾਨਾਂ ਦੀ ਰੱਖਿਆ ਆਪ ਹੀ ਕਰਨੀ ਪੈਣੀ ਜੇ ਇਦਾਂ ਦਾ ਮਾਹੌਲ ਰਿਹਾ ਤੇ।
ਯੂਨਿਟੀ ਨਾਲ ਕੰਮ ਕਰਾਂਗੇ, ਚੌਂਕੀਦਾਰ ਰੱਖਾਂਗੇ ਸਾਰੇ, ਆਪ ਹੀ ਗਸ਼ਤ ਕਰਨੀ ਪਏਗੀ ਸਾਨੂੰ ਫਿਰ। ਜੋ ਹਾਲਾਤ ਨੇ, ਜੋ ਹੋ ਰਿਹਾ ਬਹੁਤ ਗਲਤ ਹੋ ਰਿਹਾ। ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਭੈਰੋ ਬਾਜ਼ਾਰ ਦਾ ਮਾਹੌਲ ਖਰਾਬ ਹੋ ਚੁੱਕਾ ਹੈ। ਉਹਨਾਂ ਨੂੰ ਤੁਸੀਂ ਚੈੱਕ ਕਰੋ, ਤਿੰਨ ਦੁਕਾਨਾਂ ਸ਼ਟਰ ਚੱਕੇ ਆ, ਤਿੰਨਾਂ ਤੋਂ ਜਿਹੜਾ ਚੱਕੇਗਾ ਉਹਦਾ ਕਾਂਡ ਕਰਕੇ। ਬਾਕੀ ਜੇ ਸਾਡੇ ਇੱਥੇ ਜਿਹੜੀ ਸੱਜਣ ਭੈਣ ਰਹਿੰਦੀ, ਉਹਨੇ ਆਵਾਜ਼ ਨਾ ਮਾਰਦੀ ਤਾਂ ਰਾਤੀ 2 ਦਿਨ ਦੁਕਾਨਾਂ
ਉਹੀ ਦੁਕਾਨਦਾਰ ਦੱਸ ਰਿਹਾ ਕਿ ਕੋਠੋਂ ਦੀ ਪਤਾ ਲੱਗਾ ਤੇ ਉਹ ਆਵਾਜ਼ ਮਾਰੀ ਤੇ ਦੌੜ ਗਏ ਨੇ ਤੇ ਉਹਨਾਂ ਉਹ ਕੱਪੜਾ ਕੁਪੜਾ ਵੀ ਲੈ ਜਾਣਾ ਸੀ ਉਹਦਾ ਤੇ ਕੱਪੜਾ ਵੀ ਨਹੀਂ ਛੱਡਣਾ ਸੀ।
ਆਵਾਜ਼ ਮਾਰੀ। ਕੁਝ ਨਹੀਂ ਆ ਸਕਦੇ ਕਿ ਪੂਰੀ ਨੀਤ ਕੰਮ ਕਰਨ ਦੀ ਨੀਤ ਨਾਲ ਆਏ ਸੀਗੇ। ਔਰ ਐਸੇ ਬਾਜ਼ਾਰ 'ਚ ਅੱਜ ਤੋਂ ਮਹੀਨੇ 2 ਮਹੀਨੇ ਪਹਿਲਾਂ ਨਿੱਕੇ ਤੇ ਚੋਰੀ ਹੋਈ ਹੈ।
ਅੱਛਾ, ਉਹਨਾਂ ਦੇ ਵੀ ਚੋਰੀ।
ਉਦੋਂ ਵੀ 15 ਲੱਖ ਦਾ ਕੈਸ਼ ਲੁੱਟਿਆ ਗਿਆ।
ਰੇਕੀ ਕਰਕੇ, ਪਰ ਉਸ ਤੋਂ ਬਾਅਦ ਵੀ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ, ਜੋ ਕਿ ਬਹੁਤ ਹੀ ਗੰਭੀਰਤਾ ਦਾ ਮੁੱਦਾ ਹੈ ਔਰ ਬਹੁਤ ਗਲਤ ਹੋ ਰਿਹਾ ਹੈ।
ਪਰ ਜਿੱਦਾਂ ਹੁਣ ਇੱਕ ਨਹੀਂ, 10-10 ਦੁਕਾਨਾਂ ਦੇ ਵਿੱਚ ਉਹ ਰੇਕੀ ਕਰ ਰਹੇ ਸੀ ਪਹਿਲੇ, ਤੇ ਹੁਣ ਤੁਹਾਡੇ ਵੱਲੋਂ ਕੋਈ ਕਾਰਵਾਈ ਦਿੱਤੀ ਜਾਏਗੀ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਜੇ ਤੁਹਾਨੂੰ
ਦੇਖੋ ਜੀ, ਪੁਲਿਸ ਪ੍ਰਸ਼ਾਸਨ ਖਿਲਾਫ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਬਿਆਰ ਦੇ ਨਾਲ ਰਲ ਕੇ, ਬਿਆਰ ਦੇ ਮੋਹਤਬਰ ਬੰਦੇ ਰਲ ਕੇ ਇੱਕ ਵਾਰੀ ਸੀਪੀ ਸਾਹਿਬ ਨੂੰ ਮਿਲਾਂਗੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਸਾਡੇ ਬਿਆਰ 'ਚ ਗਸ਼ਤ ਵਧਾਈ ਜਾਵੇ। ਕੌਂਸਲ ਸਾਹਿਬ ਨੂੰ ਮਿਲਾਂਗੇ, ਇੱਥੇ ਦੇ ਐਮਐਲਏ ਸਾਹਿਬ ਨੂੰ ਮਿਲਾਂਗੇ, ਆਮ ਆਦਮੀ ਪਾਰਟੀ।
ਰਾਤੀ 1:30 ਵਜੇ ਦੇ ਕਰੀਬ ਚੋਰੀਆਂ ਕਰਦੇ ਹੋਏ ਦਿਖਾਈ ਦੇ ਰਿਹਾ। ਦੇਖੋ ਜੀ, ਨਹੀਂ ਸੁਧਰ ਰਿਹਾ, ਚੋਰ ਚੋਰੀਆਂ ਕਰ ਰਿਹਾ ਲਗਾਤਾਰ। ਦੇਖੋ ਸੀਸੀਟੀਵੀ ਹੈ ਉਹ ਚੋਰਾਂ ਦੀ, ਜਿਹੜੇ ਚੋਰਾਂ ਨੇ ਇਸ ਦੁਕਾਨ ਨੂੰ ਨਿਸ਼ਾਨਾ ਬਣਾਇਆ। ਦੱਸ ਦਈਏ ਕਿ 25,000 ਦੇ ਕਰੀਬ, ਸੌਰੀ, 15,000 ਦੇ ਕਰੀਬ ਜੋ ਦੱਸ ਰਿਹਾ ਇਹ ਕੱਢ ਕੇ ਲੈ ਗਏ ਹੋਏ ਆ ਚੋਰ, ਤੇ ਨਾਲ 1400 ਰੁਪਇਆ ਜਿਹੜਾ ਬਚ ਗਿਆ ਸੀ, ਉਹ ਥੱਲੇ ਡਿੱਗ ਗਿਆ ਸੀ ਤਾਂ।